ਚੁਹੱਤਰ ਸਾਲ ਦੇ ਬਜ਼ੁਰਗ ਵੱਲੋਂ ਇੱਕ ਨੌਂ ਸਾਲ ਦੀ ਬੱਚੀ ਦਾ ਰੇਪ ਕੀਤਾ ਗਿਆ। ਪਿੰਡ ਜਿਹੜਾ ਬਰਨਾਲਾ ਸ਼ਹਿਰ ਹੈ, ਉਹਦੇ ਨਾਲ ਲਾਗੇ ਹੀ ਹੈ ਇੱਕ ਛੋਟਾ ਜਿਹਾ ਕਸਬਾ ਹੈ ਅ, ਧਨੌਲਾ, ਉੱਥੋਂ ਦੀ ਇਹ ਖਬਰ ਹੈ। ਜਿਹੜੀ ਬੱਚੀ ਹੈ ਉਹ ਸਕੂਲ ਦੇ ਵਿੱਚ ਸੀ, ਗਰਾਊਂਡ ਦੇ ਵਿੱਚ ਸੀ, ਖੇਡਣ ਗਏ ਸੀ ਅਤੇ ਉੱਥੋਂ ਹੀ ਇਹ ਜਿਹੜਾ ਤੁਸੀਂ ਤਸਵੀਰਾਂ ਨਾਲ ਨਾਲ ਚੱਲਦੀਆਂ ਦੇਖ ਰਹੇ ਹੋ, ਇਹ ਪਾਪੀ ਬੰਦਾ ਜੋ ਜਿਸ ਦੀ ਉਮਰ ਚੁਹੱਤਰ ਸਾਲ ਦੀ ਹੈ, ਇਹ ਕੁੜੀ ਨੂੰ ਸਾਈਡ ਤੇ ਲਿਜਾਂਦਾ, ਗਰਾਊਂਡ ਦੇ ਇੱਕ ਖੂੰਜੇ 'ਚ, ਕੋਨੇ 'ਚ ਲੈ ਕੇ ਜਾਂਦਾ ਅਤੇ ਉੱਥੇ ਕੁੜੀ ਦੇ ਵੀ ਕੱਪੜੇ ਉਤਾਰਦਾ ਤੇ ਆਪਣੇ ਵੀ ਕੱਪੜੇ ਉਤਾਰਦਾ। ਉਸ ਤੋਂ ਬਾਅਦ ਬੱਚੀ ਨਾਲ ਕੁਝ ਗਲਤ ਕਰਦਾ ਹੈ, ਜਿਸ ਤੋਂ ਬਾਅਦ ਬੱਚੀ ਰੋਂਦੀ ਡਰਦੀ ਅ, ਆਪਣੇ ਘਰੇ ਆਉਂਦੀ ਆ ਅਤੇ ਸਾਰੀ ਜਿਹੜੀ ਵਾਰਤਾਲਾਪ ਆਪਣੇ ਪਿਓ ਨੂੰ ਦੱਸਦੀ ਹੈ ਅਤੇ ਪਿਓ ਨਜ਼ਦੀਕੀ ਥਾਣੇ 'ਚ ਜਾ ਕੇ ਇਹ ਸਾਰੀ ਜਿਹੜੀ ਰਿਪੋਰਟ ਹੈ ਦਰਜ ਕਰਵਾਉਂਦਾ ਹੈ। ਦੋਸਤੋ, ਜ਼ਮਾਨਾ ਦੇਖੋ ਕੀ ਆ ਗਿਆ। ਮੈਂ ਕਹਿੰਦਾ ਨੌਂ ਸਾਲ ਦੀ ਬੱਚੀ ਬ- ਅ, ਕਿੰਨੀ ਕੁ ਉਮਰ ਦੀ ਹੁੰਦੀ ਹੈ ਉਹਦੀ ਤੁਸੀਂ ਜੇ ਦਿੱਖ ਦੇਖੋਗੇ ਤਾਂ ਇੱਕ ਬੱਚੇ ਵਾਲੀ ਹੁੰਦੀ ਹੈ। ਮੈਂ ਹੈਰਾਨ ਹੈ ਕਿ ਲੋਕਾਂ ਨੂੰ ਐ- ਅ, ਇੰਨ- ਇੰਨੀਆਂ ਇੰਨੀਆਂ ਛੋਟੀਆਂ ਬੱਚੀਆਂ ਨਾਲ ਫੀਲਿੰਗ ਕਿਵੇਂ ਆਉਂਦੀ ਹੈ। ਇੱਕ ਉਹਦੇ ਉਹ- ਉਹਨੂੰ ਇੱਕ ਬੱਚੀ ਨੂੰ ਦੇਖ ਕੇ ਉਹਨਾਂ ਦੇ ਦਿਮਾਗ 'ਚ ਇਹ ਆਉਂਦਾ ਕਿਵੇਂ ਆ ਵੀ ਅਸੀਂ ਇਹਦੇ ਨਾਲ ਰੇਪ ਕਰੀਏ ਜਾਂ ਕੁਝ ਗਲਤ ਕਰੀਏ। ਨ- ਹਾਲਾਂਕਿ ਦੋਸਤੋ, ਪੰਦਰਾਂ ਸੋਲਾਂ ਸਾਲ ਤੱਕ ਜਿਹੜੀ ਜਵਾਕੜੀ ਹੁੰਦੀ ਹੈ, ਬ- ਕੁੜੀ ਹੁੰਦੀ ਹੈ, ਉਹ ਬੱਚੀ ਦੀ ਤਰ੍ਹਾਂ ਹੀ ਨਜ਼ਰ ਆਉਂਦੀ ਹੈ, ਉਹ ਇੱਕ ਬੱਚੀ ਹੀ ਹੁੰਦੀ ਹੈ। ਇਹ ਲੋਕ ਬਾਰਾਂ ਸਾਲ ਦੀ, ਅੱਠ ਸਾਲ ਦੀ, ਸੱਤ ਸਾਲ ਦੀ, ਨੌਂ ਸਾਲ ਦੀ, ਦਸ ਸਾਲ ਦੀ ਕਿਸੇ ਨੂੰ ਵੀ ਨਹੀਂ ਬਖਸ਼ਦੇ। ਮੈਂ ਕਹਿੰਦਾ ਜਿੰਨੀ ਇਸ ਬਾਬੇ ਦੀ ਉਮਰ ਹੈ, ਇਹ ਉਮਰ ਹੈ, ਉਸ ਹਿਸਾਬ ਨਾਲ ਇਸ ਦੀ ਆਪਣੀ ਪੋਤੀ ਦੀ ਉਮਰ ਪੱਚੀ ਵੀਹ ਤੋਂ ਪੱਚੀ ਸਾਲ ਰਹੀ ਹੋਊਗੀ ਤੇ ਫਿਰ ਉਹ ਇੱਕ ਨੌਂ ਸਾਲ ਦੀ ਕੁੜੀ ਨੂੰ ਦੇਖ ਕੇ ਇਹਦੇ ਦਿਮਾਗ 'ਚ, ਇਹਦੇ ਦਿਲ 'ਚ ਆਇਆ ਕਿਵੇਂ? ਕਈ ਵਾਰੀ ਅਸੀਂ ਕਹਿ ਵੀ ਦਿੰਦੇ ਹਾਂ ਕਿ ਯਾਰ ਬਜ਼ੁਰਗ ਸਰੀਰ, ਜਿਹੜਾ ਬਜ਼ੁਰਗ ਸਰੀਰ ਹੈ ਜਾਂ ਬਜ਼ੁਰਗ ਦਿਮਾਗ ਹੈ, ਉਹ ਬੱਚਿਆਂ ਵਰਗਾ ਹੋ ਜਾਂਦਾ ਹੈ, ਪਰ ਇਸ ਅ, ਬੱਚੇ ਦਿਮਾਗ ਦੇ ਵਿੱਚ ਇਹ ਕਿਵੇਂ ਆ ਗਿਆ ਵੀ ਇੱਕ ਬੱਚੀ ਦਾ ਰੇਪ ਕਰ ਲਿਆ ਜਾਵੇ? ਦੋਸਤੋ, ਬੜਾ ਅ, ਜਿਹੜਾ ਅ, ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ, ਹਰ ਟਾਈਮ ਤੁਹਾਡੇ ਬੱਚੇ ਤੁਹਾਡੀ ਨਜ਼ਰ ਦੇ ਥੱਲੇ ਹੋਣੇ ਚਾਹੀਦੇ ਨੇ। ਇੱਥੋਂ ਤੱਕ ਕਿ ਦੋਸਤੋ ਬੱਚੀਆਂ ਨਾਲ ਹੀ ਨਹੀਂ, ਅ, ਇਸ ਉਮਰ ਤੇ ਤਾਂ ਬੱਚਿਆਂ ਨਾਲ, ਲੜਕਿਆਂ ਨਾਲ ਵੀ ਬਹੁਤ ਕੁਝ ਹੋ ਜਾਂਦਾ ਹੈ। ਅਗਰ ਅਸੀਂ ਇਹ ਸੋਚਦੇ ਹਾਂ ਵੀ ਸਾਡੇ ਘਰ 'ਚ ਅ, ਕੁੜੀ ਨੂੰ ਅਸੀਂ ਨਹੀਂ ਬਾਹਰ ਨਿਕਲਣ ਦਿੰਦੇ ਜਾਂ ਸਾਡੇ ਕੁੜੀ ਹੈ ਨਹੀਂ ਜਾਂ ਕੁੜੀ ਤੇ ਅਸੀਂ ਨਜ਼ਰ ਰੱਖਦੇ ਹਾਂ, ਪਰ ਜਿਹੜੇ ਸਾਡੇ ਮੁੰਡੇ ਨੇ, ਬੱਚੇ ਨੇ ਛੋਟੇ, ਉਹ ਉਹ- ਉਹਨਾਂ ਦੀ ਲੋੜ ਨਹੀਂ ਹੈ ਨਾ, ਬ- ਮੁੰਡੇ ਖੇਡ ਸਕਦੇ ਨੇ। ਪਰ ਦੋਸਤੋ, ਇਸ ਤਰ੍ਹਾਂ ਦੀ ਗੱਲ ਨਹੀਂ। ਅੱਜ ਕੱਲ੍ਹ ਜਿਹੜਾ ਕਲਯੁਗ ਦਾ ਜ਼ਮਾਨਾ ਚੱਲ ਰਿਹਾ ਹੈ, ਜਿਸ ਕਲਯੁਗ ਦੇ ਵਿੱਚ ਇਸ ਅ, ਬਜ਼ੁਰਗ ਨਾਲ ਦੇ ਹੈਵਾਨ ਵੱਸਦੇ ਹੋਣ, ਉੱਥੇ ਨਾ ਹੀ ਕੁੜੀਆਂ ਸੇਫ ਨੇ, ਨਾ ਹੀ ਇਸ ਉਮਰ ਦੇ ਮੁੰਡੇ ਸੇਫ ਨੇ ਸੇਫ ਨੇ। ਸੋ ਬੱਚਿਆਂ ਨੂੰ ਦਾ ਖਿਆਲ ਰੱਖੋ, ਨਹੀਂ ਤਾਂ ਇਸ ਤਰ੍ਹਾਂ ਦੇ ਹੈਵਾਨ ਹਰ ਪਿੰਡ ਦੇ ਵਿੱਚ, ਹਰ ਗਲੀ ਦੇ ਵਿੱਚ ਕੋਈ ਨਾ ਕੋਈ ਹੁੰਦਾ ਹੀ ਹੈ। ਅਸੀਂ ਪਹਿਚਾਣ ਨਹੀਂ ਸਕਦੇ, ਅ, ਕਿਸੇ ਦੇ ਚਿਹਰੇ ਤੇ ਨਹੀਂ ਲਿਖਿਆ ਹੋਇਆ, ਕਿਸੇ ਨੂੰ ਆਪਾਂ ਅ, ਤੁਰੇ ਜਾਂਦੇ ਨੂੰ ਦੇਖ ਕੇ ਜੱਜ ਨਹੀਂ ਕਰ ਸਕਦੇ ਵੀ ਉਹਦੇ ਦਿਲ 'ਚ ਕੀ ਹੈ। ਨਹੀਂ ਤਾਂ ਦੋਸਤੋ, ਚੁਹੱਤਰ ਸਾਲ ਦੀ ਉਮਰ ਦੇ ਬਜ਼ੁਰਗ ਅ, ਦਾ ਜਿਹੜਾ ਤੁਸੀਂ ਉਸ ਨੂੰ ਕੀ ਜੱਜ ਕਰ ਸਕਦੇ ਹੋ ਕਿ ਉਹ ਇਸ ਤਰ੍ਹਾਂ ਦਾ ਕੰਮ ਕਰ ਸਕਦਾ ਹੈ? ਹਾਲਾਂਕਿ ਨਜ਼ਦੀਕੀ ਥਾਣੇ ਦੇ ਵਿੱਚੋਂ ਐਕਸ਼ਨ ਹੋ ਗਿਆ ਹੈ, ਬਾਬੇ ਨੂੰ, ਜਿਹੜਾ ਬਜ਼ੁਰਗ ਹੈ, ਇਹਨੂੰ ਅ, ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅ, ਲੜਕੀ ਹੈ ਜਿਹੜੀ, ਉਸ ਦੇ ਪਿਓ ਦੇ ਬਿਆਨਾਂ ਦੇ ਉੱਤੇ ਫਿਲਹਾਲ ਜਿਹੜਾ ਪਰਚਾ ਦਰਜ ਕੀਤਾ ਹੈ। ਉਸ ਤੋਂ ਬਾਅਦ ਕੁੜੀ ਦੇ ਬਿਆਨ ਲਏ ਜਾਣਗੇ, ਕੁੜੀ ਦੇ ਬਿਆਨਾਂ ਦੇ ਆਧਾਰ ਤੇ ਕੁੜੀ ਦਾ ਜਿਹੜਾ ਅ, ਜਿਹੜਾ ਮੈਡੀਕਲ ਟੈਸਟ ਹੋਊਗਾ, ਉਸ ਤੋਂ ਬਾਅਦ ਪੁਲਿਸ ਕਿਸੇ ਸਿੱਟੇ ਤੇ ਪਹੁੰਚੂਗੀ। ਹਾਲਾਂਕਿ ਪੋਸਕੋ ਜਿਹੜਾ ਐਕਟ ਹੈ ਉਹ ਲੱਗੇਗਾ, ਜ਼ਰੂਰ ਲੱਗੇਗਾ, ਕਿਉਂਕਿ ਬੱਚਿਆਂ ਦੇ ਨਾਲ ਅਗਰ ਗਲਤ ਕੰਮ ਹੁੰਦਾ ਤਾਂ ਇਹ ਸਭ ਤੋਂ ਭੈੜਾ ਐਕਟ ਹੈ ਉਹ ਲੱਗੂਗਾ। ਤੇ ਇਹਦੀ ਸੁਣਵਾਈ ਵੀ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ ਕਲੀਅਰ ਹੁੰਦੀ ਹੈ। ਪਹਿਲਾਂ ਜਿਹੜੇ ਕਈ ਕਈ ਸਾਲ ਚੱਲਦੇ ਰਹਿੰਦੇ ਸੀ ਕੇਸ, ਹੁਣ ਉਹ ਕੰਮ ਨਹੀਂ ਹੈਗਾ। ਦੋ ਢਾਈ ਦੋ ਢਾਈ ਮਹੀਨਿਆਂ ਦੇ ਵਿੱਚ, ਸੌਰੀ, ਦੋ ਢਾਈ ਮਹੀਨਿਆਂ ਦੇ ਵਿੱਚ ਇਹਦਾ ਜਿਹੜਾ ਸਾਰਾ ਕਲੀਅਰ ਕਰਕੇ ਬਾਬੇ ਨੂੰ, ਇਹ ਬਜ਼ੁਰਗ ਨੂੰ ਸਜ਼ਾ ਮਿਲ ਜਾਣੀ ਹੈ। ਗੱਲ ਦੋਸਤੋ ਸਜ਼ਾ ਦੀ ਨਹੀਂ, ਉਸ ਬੱਚੀ ਦੀ ਉਮਰ ਤਾਂ ਜਿਹੜੀ ਬੱਚੀ ਦੀ ਜਿਹੜੀ ਜ਼ਿੰਦਗੀ ਆ ਉਹ ਤਾਂ ਇਸ ਬਜ਼ੁਰਗ ਨੇ ਖਰਾਬ ਕੀਤੀ ਹੀ ਹੈ। ਸੋ ਆਪਣੇ ਬੱਚਿਆਂ ਦਾ ਖਿਆਲ ਰੱਖੋ, ਸੰਗ ਸ਼ਰਮ ਮੰਨਣ ਦੀ ਲੋੜ ਨਹੀਂ। ਆਪਣੇ ਬੱਚਿਆਂ ਨੂੰ ਇਸ ਚੀਜ਼ਾਂ ਬਾਰੇ ਆਪ ਸਮਝਾਓ, ਆਪ ਸਿਖਾਓ, ਤਾਂ ਕਿ ਬੱਚੇ ਅਵੇਅਰ ਰਹਿ ਸਕਣ। ਤੇ ਬੱਚੇ ਜਿੰਨਾ ਚਿਰ ਤੁਸੀਂ ਗਰਾਊਂਡ 'ਚ ਜਾਂਦੇ ਨੇ, ਇੱਕ ਜਣੇ ਨੂੰ ਪਰਿਵਾਰ ਦੇ ਮੈਂਬਰ ਨੂੰ ਨਾਲ ਜਾਣਾ ਚਾਹੀਦਾ। ਬੱਚੇ ਹਰ ਟਾਈਮ ਤੁਹਾਡੀ ਨਜ਼ਰ ਦੇ ਥੱਲੇ ਹੋਣੇ ਚਾਹੀਦੇ ਨੇ।